ਉਹ ਬਈ ਇਹ ਤਾਂ ਗੱਲ ਬਣੀ ਨਹੀਂ ਤੀ, ਸਪਰੇਆਂ ਦੋਏ ਕਰਤੀਆਂ ਖਤਮ। ਤੇ ਹੁਣ ਬਾਈ ਲਣਾ ਜਾ ਜਮਾਂ ਥੋੜਾ ਨਹੀਂ ਲੱਗਦਾ ਹੈਗਾ। ਉਹ ਫਾਈਨਲੀ ਆਪਾਂ ਨੇ ਬਈ ਤਾਰਤੀ ਉੱਪਰ ਤੇ। ਬਾਕੀ ਬਾਈ ਦੇਖੋ ਉੱਪਰ ਕੰਮ ਐਨ ਪੂਰਾ ਤਸੱਲੀ ਨਾਲ ਬਾਈ ਨੇ ਵਧੀਆ ਕਰਿਆ। ਸਵਾਗਤ ਆ ਤੁਹਾਡਾ ਜੀ ਨਈ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ ਤੇ। ਪਹਿਲਾਂ ਵੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ ਬਾਈ, ਆਪਾਂ ਵੀ ਗੁੱਡ ਆ। ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਕਰ ਰਹੇ ਆ ਆਪਣੇ ਸਵਰਾਜ ਝੋਟੇ ਦੀ ਛਤਰੀ ਦੀ ਰਿਪੇਅਰ ਚੱਲ ਰਹੀ ਹੈ ਬਈ, ਨਟ ਖੋਲ ਰਹੇ ਆ। ਬਾਈ ਨਾਲ ਕਰੀ ਤੀ ਗੱਲ, ਉਹ ਬਾਈ ਕਹਿੰਦਾ ਵੀ ਮੈਨੂੰ ਉਹਦੇ ਨਾਲ ਹੱਥ ਤੇ ਟਾਂਕੇ ਲੱਗੇ ਆ ਬਾਈ, ਉਹਦੇ ਕਰਕੇ ਉਹ ਤੇ ਕੰਮ ਨਹੀਂ ਹੋਣਾ ਹੈਗਾ। ਮਹਾ ਚੱਲ ਆਪਾਂ ਹੀ ਕਰ ਦਿੰਦੇ ਆ, ਉਹ ਹੈ ਤਾਂ ਟਾਈਮ ਹੈ ਨਹੀਂ ਜਿਵੇਂ, ਵਿਹਲੇ ਤਾਂ ਹੈ ਨਹੀਂ ਤੇ ਬਾਈ ਆਪਾਂ ਚਲੋ ਹੁਣ ਖੋਲ ਦਿੰਦੇ ਆ, ਕੁਛ ਸ਼ਾਮ ਨੂੰ ਕਰ ਦੂੰਗਾ। ਬਾਕੀ ਤੁਹਾਨੂੰ ਬਲੌਗ ਦੇ ਵਿੱਚ ਦੇਖਿਆ ਜਾਣਾ ਵੀ ਕਿਆ ਕਰ ਰਹੇ ਆ। ਬਾਕੀ ਬਾਈ ਇੱਕ ਆਪਣੀ ਸਲਾਹ ਬਣਦੀ ਹੈ ਕਿ ਇਹਨੂੰ ਨਾ ਬਾਈ ਆਪਾਂ ਰੰਗ ਕਰ ਦਈਏ, ਰੈੱਡ ਕਲਰ ਕਰ ਦਈਏ ਬਈ ਟਰੈਕਟਰ ਨਾਲ ਦਾ, ਤੇ ਉਹਦੇ ਨਾਲ ਬਈ ਇਹਦੀ ਲੁੱਕ ਵਿੱਚ ਹੋਰ ਜ਼ਿਆਦਾ ਫਰਕ ਲੱਗਣਾ। ਬਾਕੀ ਬਈ ਨਟ ਇੱਕ ਰਹਿ ਗਿਆ, ਬਾਕੀ ਤਿੰਨ ਨਟ ਖੁੱਲ ਗਏ ਤੇ ਉਸ ਤੋਂ ਬਾਅਦ ਇਹਨੇ ਹੋ ਜਾਣਾ ਓਕੇ। ਤੇ ਤਾਰ ਕੇ ਬਈ ਚੰਗੀ ਤਰ੍ਹਾਂ ਐਨ ਵਧੀਆ ਨਟ ਪਾ ਕੇ ਐਨ ਪੂਰੀ ਤਸੱਲੀ ਨਾਲ ਟਾਈਟ ਕਰ ਦੇਣੀ ਬਈ ਆਪਾਂ ਨੇ, ਜਿਹੜੀ ਕਿ ਨਾ ਹਿੱਲੇ। ਇਹ ਬਾਈ ਜਦੋਂ ਜੱਦੀ ਫਿੱਟ ਹੋਈ ਵੀ ਆ ਨਾ ਡੈਂਗੇ ਡੂੰਗੇ ਕਰਕੇ, ਉਹਦੇ ਕਰਕੇ ਹਿੱਲ ਹੁੱਲ ਕੇ ਵੀ ਨਟ ਖੁੱਲ ਗਿਆ। ਤੇ ਇੱਕ ਖੁੱਲੇ ਇੱਕੇ ਨਟ ਆ, ਬਾਕੀ ਤਿੰਨ ਪ੍ਰੋਪਰ ਸਹੀ ਆ। ਆਪਾਂ ਨੇ ਤਿੰਨ ਚਾਰੇ ਨਟ ਪੂਰਾ ਚੰਗੀ ਤਰ੍ਹਾਂ ਟਾਈਟ ਕਰ ਦੇਣਾ ਤੇ ਉਸ ਤੋਂ ਬਾਅਦ ਬਾਈ ਛਤਰੀ ਤਾਰ ਕੇ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਇਸ ਪਰ ਰੈੱਡ ਕਲਰ ਦਾ ਪੇਂਟ ਮਾਰ ਦੇਣਾ ਤੇ ਰੈੱਡ ਕਲਰ ਨਾਲ ਬਈ ਟਰੈਕਟਰ ਦੀ ਲਹਿਦੀ ਲੁੱਕ ਚੇਂਜ ਹੋ ਜਾਣੀ ਥੋੜੀ ਜੀ। ਬਾਕੀ ਬਈ ਦੇਖਦੇ ਆ ਕਿਸ ਤਰ੍ਹਾਂ ਦੀ ਲੁੱਕ ਲੱਗਦੀ ਆ, ਉਹ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ। ਉਹ ਫਾਈਨਲੀ ਆਪਾਂ ਨੇ ਬਈ ਤਾਰਤੀ ਉੱਪਰ ਤੇ। ਬਾਕੀ ਬਈ ਦੇਖੋ ਉੱਪਰ ਕੰਮ ਐਨ ਪੂਰਾ ਤਸੱਲੀ ਨਾਲ ਬਾਈ ਨੇ ਵਧੀਆ ਕਰਿਆ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਦੇਖੋ ਉੱਪਰ ਆ ਜਿਹੜੀ ਆ ਕਿ ਮਾਊਸ ਲਾਈਟਾਂ ਹੈ, ਇਹਦੇ ਲਈ ਵੀ ਕਪਰ ਲੱਗਿਆ ਵਾ। ਤੇ ਆ ਦੇਖੋ ਤਾਰ ਖੋਲਤੀ ਤੇ ਦੇਖੋ ਆਪਣਾ ਈਜ਼ੀਲੀ ਥੱਲੇ ਉਤਰ ਗਿਆ। ਬਾਕੀ ਬਈ ਇੱਕੇ ਨਟ ਪਾਉਣਾ ਆਹ ਤੇ ਬਾਕੀ ਸਾਰੀ ਓਕੇ ਆ। ਇਸ ਨਟ ਪਾ ਕੇ ਵੀ ਚੰਗੀ ਤਰ੍ਹਾਂ ਟਾਈਟ ਕਰਕੇ ਤੇ ਬਾਕੀ ਜਿਹੜੇ ਪੁਰਾਣੇ ਦੂਏ ਨਟ ਉਹ ਵੀ ਬਈ ਟਾਈਟ ਕਰ ਦੂੰਗਾ ਤਾਂ ਜੋ ਬਾਈ ਹਿੱਲ ਨਾ ਸਕੇ। ਬਾਕੀ ਦੇਖੋ ਉੱਪਰ ਲਾਈਟਾਂ ਲੂਟਾਂ ਦੀ ਪ੍ਰੋਪਰ ਚੰਗੀ ਤਰ੍ਹਾਂ ਕੰਮ ਹੋਇਆ ਵਾ ਸਾਰਾ। ਹੁਣ ਬਾਈ ਇਹਨੂੰ ਤਾਰਦੇ ਥੱਲੇ ਆਪਾਂ। ਉਹ ਛਤਰੀ ਤਾਂ ਬਾਈ ਥੱਲੇ ਉਤਰ ਗਈ ਆਪਣੀ। ਇੱਕ ਕਾਲ ਆ ਗਈ। ਹਾਂਜੀ, ਹੈਲੋ। ਦੇਖੋ ਬਾਈ ਲਣਾ ਜਾ ਜਮਾਂ ਥੋੜਾ ਨਹੀਂ ਲੱਗਦਾ ਹੈਗਾ ਛਤਰੀ ਦੇ ਬਿਨਾ। ਦੇਖੋ ਬਾਈ, ਹੋਰ ਤਰ੍ਹਾਂ ਲੱਗ ਰਿਹਾ ਬੇਕਾਰ ਜਿਹਾ। ਚਲੋ ਬਾਈ ਛਤਰੀ ਲਾਏ ਤੇ ਘੈਂਟ ਗੱਲਬਾਤ ਹੋ ਜਾਣੀ ਸਿਰਾ। ਲੋ ਜੀ ਲੋ, ਫਾਈਨਲੀ ਬਾਈ ਧੋ ਧੂ ਕੇ ਚਮਕਾਤੀ ਆਪਾਂ ਨੇ ਛਤਰੀ। ਬਾਈ ਮਾਊਸ ਲਾਈਟਾਂ ਤਾਰੇ ਦਈਆਂ, ਬਾਅਦ ਚੋਂ ਕਰ ਦੂੰਗਾ ਵੀ ਆਏਂ ਆ ਵੀ ਪੇਂਟ ਚੰਗੀ ਤਰ੍ਹਾਂ ਪ੍ਰੋਪਰ ਹੋ ਜਾਊਗਾ। ਬਾਕੀ ਬਾਈ ਧੁੱਪਾਂ ਬਹੁਤ ਆ, ਦੇਖਦੇ ਆ ਮਾਰ ਕੇ। ਬਾਈ ਜੀ ਇਹ ਮਿਲੀ ਆ ਸਪਰੇ, ਲੱਗਦੀ ਤਾਂ ਹੈ ਨਹੀਂ ਬਈ ਵੀ ਟਰੈਕਟਰ ਨਾਲ ਮਿਲ ਜੂਗੀ। ਬਾਕੀ ਹੁਣ ਦੇਖਦੇ ਆ ਮਾਰ ਕੇ ਵੀ ਕਿਸ ਤਰ੍ਹਾਂ ਦਾ ਕਲਰ ਨਿਕਲ ਕੇ ਆਉਂਦਾ। ਦੋ ਲਿਆਏ, ਇੱਕ ਉਹ ਪਈ ਆ, ਇੱਕ ਆ ਪਈ ਆ। ਤੇ ਬਾਕੀ ਬਈ ਨਟ ਲੱਭਣਾ ਹਜੇ ਟਰੈਕਟਰ ਦੀ ਛਤਰੀ ਦਾ, ਉਹ ਬਾਅਦ ਚ ਲੱਭਦੇ ਆ। ਲੋ ਜੀ ਲੋ, ਲੱਗਿਆ ਬਈ ਸਟਾਰਟ ਕਰਨ ਕਲਰ। ਉਹ ਦੇਖੀ, ਇਹ ਸਾਰੀ ਥੱਲੇ ਗੇਰਤੀ।
ਹਵਾ ਜਾ ਰਹੀ।
ਹਵਾ ਫਿਰ ਤੇ ਹਵਾ ਅੰਦਰ ਮਾਰ ਲੈ ਰੱਖ।
ਅੰਦਰ ਕਰ।
ਜੀ ਲੋ, ਅੰਦਰ ਮਾਰਨ ਲੱਗੇ ਆ। ਫਰਕ ਆ ਬਾਈ, ਟਰੈਕਟਰ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਆ। ਬਾਕੀ ਬਈ ਦੋ ਕੋਟ ਮਾਰੇ ਦੇਖਦੇ ਕਿੱਕਣਾ ਨਿਕਲ ਜਾਂਦੀ ਆ। ਬੜੀ ਰਲਾ ਦਾ ਇਹਨੂੰ ਹੋਰ ਤਰ੍ਹਾਂ। ਬਣ ਜੂ ਗੱਲ।
ਬਣਾ।
ਬਾਕੀ ਇਹ ਪਈਆਂ ਜੀ ਮਾਊਸ ਲਾਈਟਾਂ ਆਪਣੀਆਂ। ਬਾਕੀ ਬਈ ਹੈ ਲੋਟ ਆ ਸੌਦਾ, ਸਪਰੇਅ ਸਪਰੂ ਵਾਲਾ ਜਿਹੜਾ ਆ ਜਾਂਦਾ ਨਾ ਹੁਣ, ਨਹੀਂ ਬਈ ਰੰਗ ਰੂੰਗ ਤੁਹਾਨੂੰ ਪਤਾ ਹੀ ਆ, ਬੁਰਸ਼ਾਂ ਨਾਲ ਇਹਦੇ ਨਾਲ ਨਾ ਪ੍ਰੋਪਰ ਸਹੀ ਹੋ ਜਾਂਦਾ। ਤੇ ਬੁਰਸ਼ ਨਾਲ ਕਰਦੇ ਆਪਾਂ, ਉਹਦੇ ਨਾਲ ਬਈ ਦਿਖੀ ਜਾਂਦੇ ਆ ਉਹ ਧੱਬੇ ਜੇ। ਬਾਕੀ ਮਿਲੇ ਜਾਣੀ ਟਰੈਕਟਰ ਨਾਲ, ਕੋਈ ਬਹੁਤੀ ਬੜੀ ਨਹੀਂ ਹੈ ਬਈ, ਗੱਲ ਨਹੀਂ ਹੈ ਕੋਈ ਬਹੁਤੀ ਬੜੀ ਗੱਲ। ਉੱਪਰ ਹੀ ਚਲੇ ਜਾਣਾ ਨਾ ਕਿ ਥੋੜਾ ਬਹੁਤਾ ਫਰਕ ਚੱਲ ਜੂਗਾ, ਕੋਈ ਚੱਕਰ ਨਹੀਂ ਹੈਗਾ। ਪਹਿਲਾਂ ਬਾਈ ਆਪਾਂ ਨੇ ਸਾਈਡਾਂ ਪਰ ਮਾਰਤੀ, ਤਾਂ ਜੋ ਬਾਈ ਜੇ ਸਪਰੇਅ ਆਪਣੀ ਖਤਮ ਹੋ ਗਈ ਤਾਂ ਕੰਮ ਆ ਜੂਗੀ, ਵੀ ਉੱਪਰ ਤਾਂ ਦਿਖਣੀ ਵੀ ਨਹੀਂ ਹੈ ਛਤਰੀ, ਤੇ ਸਾਈਡਾਂ ਹੀ ਦਿਖਣੀਆਂ ਬਾਈ ਇਹਦੀਆਂ। ਦੇਖਦੇ ਹਾਂ ਹੁਣ ਜੇ ਬਚ ਗਈ ਤਾਂ ਮਾਰ ਦੂੰਗਾ ਉੱਪਰ, ਨਹੀਂ ਐਨ ਤੇ ਪ੍ਰੋਪਰ ਪਹਿਲਾਂ ਰੈੱਡ ਕਰ ਲਈਏ ਵੀ ਇਹਨੂੰ ਚੰਗੀ ਤਰ੍ਹਾਂ। ਉਹ ਬਈ ਇਹ ਤਾਂ ਗੱਲ ਬਣੀ ਨਹੀਂ ਤੀ, ਸਪਰੇਆਂ ਦੋਏ ਕਰਤੀਆਂ ਖਤਮ, ਤੇ ਹੁਣ ਬਾਈ ਤੀਜੀ ਬਾਈ ਬੁਰਸ਼ ਦੀ ਵਾਰੀ ਆ ਗਈ। ਦੇਖੋ ਇਹ ਕਲਰ ਲੈ ਕੇ ਆਏ ਆ, ਇਹ ਦੇਖੋ, ਇਹ ਦੇਖੋ, ਇਹ ਫਰਕ ਮਾੜਾ ਜਿਹਾ ਕਾਲਸ ਪਰ ਰੰਗ, ਇਹ ਮਾਰ ਕੇ ਦੇਖਦੇ ਆ ਜੇ ਗੱਲ ਬਣ ਜਾਵੇ। ਬਾਕੀ ਦੋ ਨਟ ਲਿਆਏ ਜਿਹੜੇ ਕਿ ਉੱਪਰ ਪਾਉਣੇ ਆਪਾਂ ਨੇ। ਲੋ ਜੀ ਲੋ ਬਾਈ, ਗੱਲ ਬਣੀ ਨਹੀਂ ਹੈ। ਉੱਪਰ ਦੇਖੋ ਕਿੰਨਾ ਰੰਗ ਦਾ ਫਰਕ ਪੈ ਗਿਆ। ਚਲੋ ਬਾਈ, ਸਾਈਡ ਵਧੀਆ ਦਿਖਣੀ ਚਾਹੀਦੀ ਹੈ, ਸਾਈਡ ਤੇ ਪ੍ਰੋਪਰ ਵਧੀਆ ਹੋ ਗਿਆ। ਬਾਕੀ ਮਾਊਸ ਲਾਈਟ ਕਸ ਹੋ ਗਈ ਐਨ ਚੰਗੀ ਤਰ੍ਹਾਂ ਪ੍ਰੋਪਰ, ਗੱਲ ਹੁਣ ਓਕੇ ਹੋ ਗਈ। ਤੇ ਬਾਕੀ ਹੁਣ ਲੁੱਕ ਦੇਖਦੇ ਆਂ ਬਾਈ ਉੱਪਰ ਲਾ ਕੇ। ਪਹਿਲਾਂ ਬਾਈ ਨਟ ਨਾ ਲੈ ਕੇ ਆਏ ਤੇ ਉਹ ਵੀ ਗਲਤ ਨਟ ਆ ਗਿਆ, ਉਹ ਦੇਖਦੇ ਆਂ ਕੋਈ ਹੋਰ ਨਟ ਲੱਭ ਕੇ ਘਰ ਤੇ ਪਾਉਂਦੇ ਆ ਫਿਰ। ਫਿਰ ਤੁਹਾਨੂੰ ਦਿਖਾਉਂਦੇ ਟਰੈਕਟਰ ਦੀ ਫਾਈਨਲ ਲੁੱਕ ਚੈੱਕ ਕਰਕੇ। ਐਂ ਕਰ, ਉਹ ਨਟ ਪਿਆ ਉੱਥੇ, ਉਹਨੂੰ ਦੇਖ ਨਾ ਕਿਸ ਤਰ੍ਹਾਂ। ਉਹ ਜੀ ਲੋ, ਨਟ ਤਾਂ ਬਾਈ ਕਸ ਹੋ ਗਿਆ, ਉਹ ਤਾਂ ਉੱਪਰ ਪ੍ਰੋਪਰ ਸਹੀ ਹੋ ਗਈ। ਬਾਕੀ ਬਾਈ ਹਮੇ ਨਟ ਛੋਟਾ ਲਿਆਏ ਤੇ ਹੈ ਬੜਾ ਨੰਬਰ ਨਟ ਤਾਂ, ਉਹ ਪਿੱਛੇ ਛੋਟੇ ਨਟ ਤੇ, ਉਹਦੇ ਕਰਕੇ ਬਹੁਤ ਕਨਫਿਊਜ਼ਨ ਹੋਈ। ਚਲੋ ਹੁਣ ਉਹ ਕੰਮ ਹੋ ਗਿਆ ਡਨ। ਹੁਣ ਆਪਾਂ ਛਤਰੀ ਨੂੰ ਰੱਖਦੇ ਹਾਂ ਉੱਪਰ ਤੇ ਉਸ ਤੋਂ ਬਾਅਦ ਤੁਹਾਨੂੰ ਚੈੱਕ ਕਰਾਉਂਦੇ ਟਰੈਕਟਰ ਦੀ ਫਾਈਨਲ ਲੁੱਕ। ਹਾਂਜੀ ਮਿੱਤਰੋ, ਚੈੱਕ ਕਰੋ ਟਰੈਕਟਰ ਦੀ ਫਾਈਨਲ ਲੁੱਕ ਬਾਈ। ਛਤਰੀ ਨਾਲ ਤਾਂ ਬਈ ਗੱਲਬਾਤ ਹੋ ਗਈ ਸਿਰਾ, ਐਨ ਪੂਰੀ ਘੈਂਟ ਗੱਲਬਾਤ ਹੋ ਗਈ। ਤੇ ਬਾਕੀ ਬਾਈ ਚਿੱਟੀ ਵੀ ਸੋਹਣੀ ਲੱਗ ਰਹੀ ਸੀ, ਪਰ ਚਿੱਟੀ ਨਾਲ ਨਾ ਜਦੋਂ ਆਪਾਂ ਰੰਗ ਚੇਂਜ ਕਰਦੇ ਆ ਤਾਂ ਡਿਫਰੈਂਟ ਜਿਹੀ ਲੱਗਦੀ ਹੈ ਨਾ ਬਾਈ। ਦੇਖੋ ਰੈੱਡ ਨਾਲ ਰੈੱਡ ਦੀ ਕੰਬੀਨੇਸ਼ਨ ਵਧੀਆ ਲੱਗ ਰਹੀ ਹੈ ਵੀ ਪੂਰੀ। ਤੇ ਬਾਕੀ ਆਪਾਂ ਨੇ ਸਲੈਂਸਰ ਵੀ ਦੂਆ ਲਵਾਤਾ ਤਾਂ ਐਨ ਗੱਲਬਾਤ ਹੋ ਗਈ ਓਕੇ। ਬਾਕੀ ਬਈ ਝੋਟੇ ਦੀ ਹੋਣੀ ਵਾਲੀ ਹੈ ਵਾਸ਼ਿੰਗ। ਵਾਸ਼ਿੰਗ ਤੁਹਾਨੂੰ ਪਤਾ ਬਈ ਲਿਬੜਿਆ ਪਿਆ। ਦੇਖੋ ਬਈ, ਆਹ ਰਾਖੀ ਜਿਹੀ ਹੁੰਦੀ ਰੋਡ ਦੀ, ਨਵਾਂ ਰੋਡ ਬਣ ਰਿਹਾ ਜਿਹੜਾ, ਉਹਦੀ ਰਾਖੀ ਜਿਹੀ ਲੱਗੀ ਪਈ ਆ ਚੰਗੀ ਤਰ੍ਹਾਂ। ਇਹਨੂੰ ਸਰਵਿਸ ਸਟੇਸ਼ਨ ਤੇ ਉਹ ਵਾਸ਼ ਕਰਾਉਣਾ ਪੈਣਾ ਬਾਈ, ਘਰਾਂ ਗੱਲਬਾਤ ਬਣਨੀ ਨਹੀਂ ਹੈਗੀ ਕਿ ਆਪਾਂ ਦੇ ਨਾ ਕੱਪੜਾ ਕੁੱਪੜਾ ਨਹੀਂ ਵੱਜਣਾ ਚੰਗੀ ਤਰ੍ਹਾਂ ਇਹਦੇ ਵਿੱਚ। ਉਹ ਸਾਰਾ ਚੰਗੀ ਤਰ੍ਹਾਂ ਕੱਪੜਾ ਕੁੱਪੜਾ ਮਾਰ ਕੇ ਇਹਦੀ ਸਿਰੇ ਗੱਲਬਾਤ ਹੋ ਜੂ ਟਰੈਕਟਰ ਦੀ। ਤੇ ਹੁਣ ਦੇਖੋ ਬਾਈ, ਪੂਰਾ ਲਿਬੜਿਆ ਪਿਆ ਆ। ਬਾਕੀ ਬਾਈ ਟਾਇਰ ਹਵਾ ਭਰਾ ਦੇ ਬੜੇ ਬੜੇ ਲੱਗਣ ਲੱਗ ਗਏ। ਬਾਕੀ ਬਈ ਇਹ ਕੱਪੜਾ ਰੱਖਿਆ ਵਾ ਆਪਾਂ, ਕੱਪੜਾ ਰੱਖਣ ਦਾ ਕਾਰਨ ਇਹ ਹੈ ਨਾ, ਜਿਹੜੀ ਕਿ ਨਿਓਨ ਲਾਈਟ ਆ, ਜਿਸ ਤਰ੍ਹਾਂ ਮਾਰਨਿੰਗ ਦੇ ਵਿੱਚ ਧੁੱਪ ਆਉਂਦੀ ਆ ਤਾਂ ਬਈ ਨਿਓਨ ਲਾਈਟ ਤੇ ਪੈਂਦੀ ਆ, ਉਹਨੂੰ ਰੰਗ ਫਿੱਟ ਜਾਂਦਾ ਫਿਰ ਉਹਦਾ। ਜਿਸ ਤਰ੍ਹਾਂ ਉਹ ਪਿੱਛੇ ਤਾਂ ਬਈ ਛਾਵਾਂ ਦੇ ਵਿੱਚ ਹੀ ਰਹਿੰਦਾ, ਉਹ ਤਾਂ ਛਾਵਾਂ ਹੀ ਰਹਿੰਦੀ ਆ। ਹੁਣ ਬਾਕੀ ਸਵੇਰੇ ਜਦੋਂ ਧੁੱਪ ਆਉਂਦੀ ਆ ਨਾ, ਤਾਂ ਉਸ ਟਾਈਮ ਬਈ ਇਹਦੇ ਨਿਓਨ ਲਾਈਟਾਂ ਪਰ ਨਾ ਧੁੱਪ ਆਉਣ ਕਰਕੇ ਰੰਗ ਫਿੱਟ ਜਾਂਦਾ। ਉਹ ਤਾਂ ਬਈ ਠੀਕ ਆ ਹਜੇ ਐਨ, ਕੋਈ ਗੱਲ ਉਹ ਨਹੀਂ ਹੈਗੀ। ਆਪਾਂ ਨੇ ਕੱਪੜਾ ਤਾਂ ਪਾ ਤਿਆ ਬਈ ਉਹਦਾ ਰੰਗ ਨਾ ਫਿਟੇ।
ਬਾਕੀ ਬਈ ਛਤਰੀ ਦੀ ਗੱਲਬਾਤ ਓਕੇ ਹੋ ਗਈ, ਐਨ ਸਿਰਾ ਗੱਲਬਾਤ ਬਣ ਗਈ ਉਹ ਛਤਰੀ ਦੀ ਤਾਂ। ਬਾਕੀ ਬਈ ਨਾਟ ਆਪਾਂ ਨੇ ਚੰਗੀ ਤਰ੍ਹਾਂ ਕੱਸਤੇ ਤੇ ਬਾਕੀ ਐਨ ਓਕੇ ਰਿਪੋਰਟਾਂ ਹੋ ਗਈਆਂ। ਬਾਕੀ ਬਈ ਵੀਡੀਓ ਨੂੰ ਆਪਾਂ ਹੁਣ ਇਹਨੂੰ ਇੱਥੇ ਕਰਦੇ ਹਾਂ ਸਮਾਪਤ। ਵੀਡੀਓ ਵਧੀਆ ਲੱਗੇ ਤਾਂ ਬਈ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।